ਔਰਤ ਨੇ tantrik ਦੇ ਉੱਤੇ ਕੀਤਾ ਅੰਨ੍ਹਾ ਵਿਸ਼ਵਾਸ ਤੇ ਉਸ ਤੋਂ ਬਾਅਦ ਜੋ ਹੋਇਆ, ਉਹ ਸੋਚ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਜਲੰਧਰ ਦੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਲੰਧਰ ਦੇ ਇੱਕ ਇਲਾਕੇ ਦੇ ਵਿੱਚ ਝਾੜੂ ਫੂਕ ਦੇ ਨਾਂ ਦੇ ਉੱਤੇ ਦਰਿੰਦਗੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਜਲੰਧਰ ਦੇ ਇੱਕ ਇਲਾਕੇ ਦੇ ਵਿੱਚ tantrik ਦੇ ਕੋਲ ਫਾਂਡਾ ਕਰਵਾਉਣ ਦੇ ਲਈ ਬਿਮਾਰ ਔਰਤ ਨੂੰ ਨਸ਼ੇ ਵਾਲੀ ਚੀਜ਼ ਸੁੰਘਾ ਬੇਹੋਸ਼ ਕਰਕੇ ਬਾਬੇ ਨੇ ਉਸ ਦੇ ਨਾਲ ਗੈਰ ਕੁਦਰਤੀ ਸੈਕਸ ਕੀਤਾ ਹੈ। ਤਾਂ ਦੱਸ ਦਈਏ ਕਿ ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤਾਂ ਥਾਣਾ ਨੰਬਰ 5 ਨੇ ਮੁਲਜ਼ਮ tantrik ਸਰਫਰਾਜ਼ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਪੀੜਤਾ ਨੇ ਦੱਸਿਆ ਹੈ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੀ ਸੀ। ਕਿਸੇ ਨੇ ਦੱਸਿਆ ਕਿ tantrik ਜਿਹੜੀ ਕਿ ਫਰਸ਼ਰਾਜ਼ ਫਾਂਡਾ ਕਰਕੇ ਬਿਮਾਰੀ ਠੀਕ ਕਰਦਾ ਹੈ, ਤਾਂ 6 ਅਕਤੂਬਰ ਨੂੰ ਉਹ ਉਸ ਦੇ ਕੋਲ ਗਈ, ਜਿਸ ਨੇ ਨਹਿਰ ਦੇ ਕੰਢੇ ਉਸ ਨੂੰ ਇੱਕ ਤਵੀਤ ਬੰਨ੍ਹਣ ਨੂੰ ਕਿਹਾ। ਰਾਤ ਲਗਭਗ 9 ਵਜੇ tantrik ਨੇ ਔਰਤ ਦੇ ਪਤੀ ਨੂੰ ਕਮਰੇ ਦੇ ਬਾਹਰ ਰੁਕਣ ਦਾ ਕਹਿ ਕੇ ਔਰਤ ਨੂੰ ਕਮਰੇ 'ਚ ਲਿਜਾ ਕੇ ਬੇਹੋਸ਼ ਕਰ ਦਿੱਤਾ ਤੇ ਇਸ ਦੌਰਾਨ ਫਰਸ਼ਰਾਜ਼ ਨੇ ਉਸ ਦੇ ਨਾਲ ਗੈਰ ਕੁਦਰਤੀ ਸੈਕਸ ਕੀਤਾ ਹੈ। ਤਾਂ ਕਾਫੀ ਸਮਾਂ ਲੱਗਣ ਦੇ ਉੱਤੇ ਔਰਤ ਦੇ ਪਤੀ ਨੇ ਦਰਵਾਜ਼ਾ ਖਟਖਟਾਉਣਾ ਸ਼ੁਰੂ ਕਰ ਦਿੱਤਾ, ਤਾਂ ਇਸ ਦੌਰਾਨ tantrik ਨੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ। ਤਾਂ ਜਿਵੇਂ ਹੀ ਪੀੜਤਾ ਦਾ ਪਤੀ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਇਆ ਤਾਂ tantrik ਉਸ ਨੂੰ ਧੱਕਾ ਮਾਰ ਕੇ ਮੌਕੇ ਦੇ ਉੱਤੋਂ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਉਧਰੋਂ ਫਰਾਰ ਹੋ ਜਾਂਦਾ ਹੈ। ਤਾਂ ਪੀੜਤਾ ਨੇ ਇਸ ਸੰਬੰਧੀ ਜਦੋਂ ਪੁਲਿਸ ਨੂੰ ਇਸ ਦੇ ਬਾਰੇ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਔਰਤ ਦੇ ਬਿਆਨਾਂ ਤੇ ਅਨੁਸਾਰ ਜਿਹੜੇ ਕਿ ਬਿਆਨ ਦਿੱਤੇ ਸੀਗੇ, ਉਸ ਦੇ ਆਧਾਰ ਤੇ ਉੱਤੇ tantrik ਦੇ ਖਿਲਾਫ ਕੇਸ ਦਰਜ ਕਰ ਲਿਆ ਹੈ। ਦੱਸਦੇ ਕਿ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਹੀ ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਾਂ ਹੈਰਾਨ ਕਰਦਾ ਇਹ ਮਾਮਲਾ ਹੈ, ਜਿੱਥੇ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਅਕਸਰ ਜਿਹੜੇ ਕਿ ਨਾ tantrik ਬਾਬਿਆਂ ਦੇ ਚੱਕਰਾਂ ਦੇ ਵਿੱਚ ਆਉਂਦੇ ਨੇ ਤੇ ਆਪਣੇ ਘਰ ਦਾ ਤੇ ਆਪਣਾ ਕਾਫੀ ਨੁਕਸਾਨ ਕਰਾ ਜਾਂਦੇ ਨੇ, ਕਿਉਂਕਿ ਅਜਿਹੇ tantrik ਰੱਬ ਦੇ ਨਾਮ ਦੇ ਉੱਤੇ ਵੀ ਪਖੰਡ ਜਿਹੜਾ ਕਿ ਸਮਾਜ ਦੇ ਵਿੱਚ ਫੈਲਾਉਂਦੇ ਨੇ ਤੇ ਕਈਆਂ ਦੇ ਨਾਲ ਗਲਤ ਹਰਕਤਾਂ ਵੀ ਕਰਦੇ ਨੇ ਤੇ ਰੋਜ਼ਾਨਾ ਅਜਿਹੇ ਮਾਮਲੇ ਆਉਂਦੇ ਨੇ। ਪਰ ਇਹ ਮਾਮਲਾ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਹੈ, ਜਿੱਥੇ ਕਿ ਇੱਕ ਔਰਤ ਨੂੰ ਨਸ਼ੇ ਦੀ ਚੀਜ਼ ਸੁੰਘਾ ਕੇ ਉਸ ਨੂੰ ਬੇਹੋਸ਼ ਕਰ ਦਿੰਦਾ ਹੈ ਅਤੇ ਉਸ ਦੇ ਨਾਲ ਗੰਦਾ ਕੰਮ ਕਰਦਾ ਹੈ।